ਸਰਕਾਰੀ ਪ੍ਰਾਇਮਰੀ ਸਕੂਲ ਕਾਦੀਆਂ ਵਿੱਖੇ ਸਲਾਨਾ ਇਨਾਮ ਵੰਡ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ। ਇਸ ਮੌਕੇ ਵਧੀਆ ਪ੍ਰਦਰਸ਼ਨ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸ੍ਰੀ ਚੋਲਾ ਸਾਹਿਬ ਸੰਘ ਕਮੇਟੀ ਵੱਲੋਂ ਬੱਚਿਆਂ ਨੂੰ ਬੈਗ ਅਤੇ ਹੋਰ ਲੋੜ ਮੁਤਾਬਿਕ ਸਾਮੱਗਰੀ ਦਿੱਤੀ ਗਈ। ਸਕੂਲ ਮੁਖੀ ਅਦਿਤੀ ਗੁਪਤਾ, ਹੈੱਡ ਟੀਚਰ ਅਤੇ ਹਰਪ੍ਰੀਤ ਸਿੰਘ ਨੇ ਸੰਘ ਕਮੇਟੀ ਦਾ ਧੰਨਵਾਦ ਕੀਤਾ।
ਸਾਵਣ, ਕਿ ਜਦੋਂ ਸਾਉਣ ਦਾ ਮਹੀਨਾ ਆਉਂਦਾ ਏ, ਗਰਮੀ ਦੀ ਰੁੱਤ ਹੁੰਦੀ ਏ, ਕਹਿੰਦੇ ਜੇਠ ਹਾੜ ਦੇ ਮਹੀਨੇ, ਉਸ ਤੋਂ ਬਾਅਦ ਜਦ ਸਾਉਣ ਦਾ ਮਹੀਨਾ ਆਉਂਦਾ ਏ ਤੇ ਸਾਨੂੰ ਸਾਰਿਆਂ ਨੂੰ ਬੜਾ ਚਾਅ ਹੁੰਦਾ। ਜਦੋਂ ਬਾਰਿਸ਼ ਆਉਣੀ ਹੁੰਦੀ ਆ ਤੇ ਸਾਨੂੰ ਸਾਰਿਆਂ ਦੇ ਸਾਡੇ ਅੰਦਰ ਬੜੀ ਖੁਸ਼ੀ ਹੁੰਦੀ ਏ ਇਸ ਗੱਲ ਦੀ ਕਿ ਚਲੋ ਜੀ, ਸਾਨੂੰ ਠੰਡਕ ਮਿਲਣੀ, ਇਸ ਗਰਮੀ ਤੋਂ ਰਾਹਤ ਮਿਲਣੀ। ਪਰੰਤੂ ਜਦ ਬਾਰਿਸ਼ ਆਉਂਦੀ ਆ ਤੇ ਉਹ ਜਿਹੜਾ ਉੱਥੇ ਬਾਹਰ ਖੜਾ ਜਿਹੜਾ ਇੱਕ ਲੇਬਰਰ ਹੈਗਾ, ਇੱਕ ਮਜ਼ਦੂਰ ਹੈਗਾ ਵਾ, ਉਹਦੀ ਜਿਹੜੀ ਮਨੋਦਸ਼ਾ ਕੀ ਹੁੰਦੀ ਆ ਉਸ ਕਿ ਅੱਜ ਬਾਰਿਸ਼ ਆ ਗਈ ਆ ਤੇ ਅੱਜ ਕੀ ਹੋਣਾ ਏ, ਮੈਨੂੰ ਕੰਮ ਨਹੀਂ ਮਿਲਣਾ ਹੈਗਾ। ਪਾਰਸ ਜੀ, ਅੱਜ ਉਹਨੂੰ ਕੰਮ ਨਹੀਂ ਮਿਲਣਾ ਤੇ ਉਹਦੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ? ਉਸ ਚੀਜ਼ ਨੂੰ ਇੱਕ ਕਵਿਤਾ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਜਿਹੜਾ ਮੈਂ ਪੇਸ਼ ਕਰਨ ਜਾ ਰਿਹਾ, ਜਿਹਦਾ ਸਿਰਲੇਖ ਹੈਗਾ ਜੀ ਸਾਵਣ। ਜੇ ਬੱਦਲਾਂ ਦੇ ਵਾਂਗੂੰ ਸੀ ਅੱਖੀਆਂ ਨੇ ਵਰ੍ਹਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ। ਜੇ ਬੱਦਲਾਂ ਦੇ ਵਾਂਗੂੰ ਸੀ ਅੱਖੀਆਂ ਨੇ ਵਰ੍ਹਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ। ਹੋ ਵਰ੍ਹਦੇ ਨੇ ਬੱਦਲ ਤਾਂ ਕਿਸਮਤ ਹੈ ਮਾੜੀ, ਮੈਂ ਸੋਚਾਂ ਚ ਡੁੱਬਾਂ ਜੇ ਟੁੱਟ ਜੇ ਦਿਹਾੜੀ। ਹੋ ਵਰ੍ਹਦੇ ਨੇ ਬੱਦਲ ਤਾਂ ਕਿਸਮਤ ਹੈ ਮਾੜੀ, ਮੈਂ ਸੋਚਾਂ ਚ ਡੁੱਬਾਂ ਜੇ ਟੁੱਟ ਜੇ ਦਿਹਾੜੀ। ਮੈਂ ਬੱਚਿਆਂ ਦੀ ਨਿੱਕੀ ਤਲੀ ਤੇ ਕੀ ਧਰਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ। ਗੁਪਤਾ ਜੀ, ਉਸ ਮਜ਼ਦੂਰ ਨੂੰ, ਉਸ ਜਿਹੜਾ ਕੰਮ ਕਰਨ ਵਾਲਾ ਕਾਮਾ ਏ, ਉਹਨੂੰ ਇਹ ਫਿਕਰ ਲੱਗ ਜਾਂਦੀ ਏ, ਜਿੱਥੇ ਅਸੀਂ ਠੰਡਕ ਮਹਿਸੂਸ ਕਰਦੇ ਆਂ ਕਿ ਅੱਜ ਮੈਨੂੰ ਦਿਹਾੜੀ ਨਹੀਂ ਮਿਲਣੀ ਤੇ ਮੇਰੀ ਕਮਾਈ ਨਾ ਹੋਈ ਸ਼ਾਮ ਨੂੰ ਤੇ ਮੈਂ ਆਟਾ ਕਿੱਥੋਂ ਲੈ ਕੇ ਜਾਣਾ, ਮੈਂ ਜਾਂ ਆਪਣਾ ਘਰ ਦਾ ਰਾਸ਼ਨ ਕਿੱਥੋਂ ਲੈ ਕੇ ਜਾਣਾ, ਮੈਂ ਜਿਹੜੇ ਮੇਰੇ ਬੱਚੇ ਜਿਹੜੇ ਉਸ ਸਾਡੇ ਘਰ ਦੇ ਵਿੱਚ ਬੈਠੇ ਨੇ, ਮੈਂ ਉਹਨਾਂ ਦੇ ਮੂੰਹ ਦੇ ਵਿੱਚ ਜਿਹੜਾ ਨਿਵਾਲਾ ਵਾ ਉਹ ਕਿਸ ਤਰ੍ਹਾਂ ਪਾਉਣਾ।
ਹੋ ਵਰ੍ਹਦੇ ਨੇ ਬੱਦਲ ਤਾਂ ਕਿਸਮਤ ਹੈ ਮਾੜੀ, ਮੈਂ ਸੋਚਾਂ ਚ ਡੁੱਬਾਂ ਜੇ ਟੁੱਟ ਜੇ ਦਿਹਾੜੀ। ਮੈਂ ਬੱਚਿਆਂ ਦੀ ਨਿੱਕੀ ਤਲੀ ਤੇ ਕੀ ਧਰਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ। ਗਰੀਬਾਂ ਦੀ ਕੁੱਲੀ ਇਵੇਂ ਚੋ ਰਹੀ ਹੈ, ਜਿਵੇਂ ਬੈਠੀ ਬਿਰਹਣ ਕੋਈ ਰੋ ਰਹੀ ਹੈ। ਗਰੀਬਾਂ ਦੀ ਕੁੱਲੀ ਇਵੇਂ ਚੋ ਰਹੀ ਹੈ, ਜਿਵੇਂ ਬੈਠੀ ਬਿਰਹਣ ਕੋਈ ਰੋ ਰਹੀ ਹੈ। ਜੇ ਕੁੱਲੀ ਤੇ ਲੱਗੀਆਂ ਉਮੀਦਾਂ ਨੇ ਮਰਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ। ਜੇ ਬੱਦਲਾਂ ਦੇ ਵਾਂਗੂੰ ਸੀ ਅੱਖੀਆਂ ਨੇ ਵਰ੍ਹਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ। ਓ ਸਾਵਣ ਜੇ ਹੋਵੇਂ ਤੂੰ ਸਭਨਾਂ ਦਾ ਸਾਵਣ, ਤਾਂ ਪਲਕਾਂ ਤੇ ਤੈਨੂੰ ਸਾਰੇ ਬਿਠਾਵਣ। ਜੇ ਤੂੰ ਵੀ ਗਰੀਬਾਂ ਦੀ ਹਿੱਕ ਵਿੱਚ ਵੜਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ। ਜੇ ਬੱਦਲਾਂ ਦੇ ਵਾਂਗੂੰ ਸੀ ਅੱਖੀਆਂ ਨੇ ਵਰ੍ਹਨਾ, ਮੈਂ ਸਾਵਣ ਕੀ ਕਰਨਾ, ਮੈਂ ਸਾਵਣ ਕੀ ਕਰਨਾ।
ਮੈਂ ਆਪਣੇ ਜੀਵਨ 'ਚ ਬੜਾ ਕੁਝ ਦੇਖਿਆ, ਲੇਕਿਨ ਅੱਜ ਸਾਕਸ਼ਾਤ ਜਿਹੜਾ ਭਗਵਾਨ ਨਾਰਾਇਣ ਦੇ ਦਰਸ਼ਨ ਕਰ ਰਿਹਾ। ਇਹ ਨਿੱਕੀ ਜਿਹੀ ਫੁਲਵਾੜੀ ਨੂੰ ਖੜੇ ਕਰਨਾ, ਇਹ ਸਮਝੋ ਤੁਸੀਂ ਵਾਹਿਗੁਰੂ ਨੇ ਤੁਹਾਨੂੰ ਇਹ ਕੰਮ ਸੌਂਪਿਆ। ਤੁਹਾਨੂੰ ਮੰਦਰ, ਗੁਰਦੁਆਰੇ, ਦਾਨ ਪੁੰਨ ਕਰਨ ਦੀ ਕੋਈ ਲੋੜ ਨਹੀਂ। ਅਗਰ ਜੀਵਨ 'ਚ ਤੁਸੀਂ ਚਾਰ ਬੱਚੇ ਵੀ ਖੜੇ ਕਰ ਦਿਓ ਸਮਾਜ ਵਾਸਤੇ, ਤੇ ਸਭ ਤੋਂ ਵੱਡਾ ਕੰਮ ਹੈ। ਆਪਣੇ ਘਰ ਦੇ ਦੋ ਬੱਚੇ ਸਾਰੀ ਉਮਰ ਮਾਂ-ਬਾਪ ਨੂੰ ਲੱਗ ਜਾਂਦੇ ਨੇ, ਉਹਨਾਂ ਨੂੰ ਖੜੇ ਕਰਦੇ, ਹਰ ਤਰ੍ਹਾਂ ਦੇ ਯਤਨ ਕਰਦੇ ਨੇ, ਅੱਛੇ ਅੱਛੇ ਸਕੂਲ 'ਚ ਭੇਜਦੇ ਨੇ। ਲੇਕਿਨ ਮੈਂ ਅਧਿਆਪਕਾਂ ਦਾ ਬਹੁਤ ਬਹੁਤ ਆਸ਼ੀਰਵਾਦ ਦਿੰਦਾ ਕਿ ਤੁਸੀਂ ਇਸ ਕੰਮ 'ਚ ਲੱਗੇ ਹੋ ਔਰ ਬੱਚਿਆਂ ਨੂੰ ਤਿਆਰ ਕਰ ਰਹੇ ਹੋ। ਮੈਂ ਇਹਦੇ ਔਰ ਬਾਕੀ ਮੈਂ ਜਿਹੜੇ ਆਪਣੇ ਮੇਰੇ ਦਾਏਂ ਬਾਏਂ ਮੇਰੇ ਸਾਥੀ ਨੇ, ਮੇਰੇ ਮੁਹੱਲੇ ਦੇ, ਮੈਂ ਇਹਨਾਂ ਦਾ ਵੀ ਬੜਾ ਸ਼ੁਕਰਗੁਜ਼ਾਰ ਹਾਂ। ਇਹਨਾਂ ਦੀ ਸੋਚ ਬੜੀ ਅੱਛੀ ਨਿਕਲੀ ਹੈ ਕਿ ਜੋ ਪੈਸਾ ਬਚਿਆ, ਅਸੀਂ ਬੈਂਕ ਨਾ ਜਮ੍ਹਾਂ ਕਰਾਈਏ ਤੇ ਕਿਸੇ ਦੇ ਕੰਮ ਲਾਈਏ।
ਇਹ ਸਭ ਤੋਂ ਵੱਡੀ ਗੁਰੂ ਨਾਨਕ ਦੇਵ ਦੀ ਜਿਹੜੀ ਵੰਡ ਛਕੋ, ਕਿਰਤ ਕਰੋ, ਇਹ ਉਸ ਗਿਆਨ ਨੂੰ ਕਿਸੇ ਢੰਗ ਨਾਲ ਆਪਣੇ ਢੰਗ ਨਾਲ ਜੋੜਿਆ ਇਹਨਾਂ ਨੇ। ਮੈਂ ਇਹਨਾਂ ਨੂੰ ਵੀ ਬੜਾ ਆਸ਼ੀਰਵਾਦ ਦਿੰਦਾ, ਵਾਹਿਗੁਰੂ ਇਹਨਾਂ ਨੂੰ ਸਮਰੱਥ ਬਖਸ਼ੇ, ਸ਼ਾਂਤੀ ਬਖਸ਼ੇ ਔਰ ਤੰਦਰੁਸਤੀ ਬਖਸ਼ੇ ਕਿ ਅੱਗੋਂ ਵੀ ਇਹ ਕੰਮ ਅੱਛਾ ਕਰਦੇ ਰਹਿਣ। ਬਾਕੀ ਮੈਂ ਕਲਾਕਾਰ ਪ੍ਰਿੰਸੀਪਲ ਦਾ ਤੇ ਬਹੁਤ ਧੰਨਵਾਦ ਕਰਨਾ, ਜਿਹਨੂੰ ਕੁਛ ਆਂਦਾ ਵਾ, ਉਹ ਬੱਚਿਆਂ ਨੂੰ ਸਿਖਾਉਂਦਾ ਵਾ। ਮੈਂ ਜੀਵਨ 'ਚ ਇਸ ਸਕੂਲਾਂ 'ਚ ਬੜਾ ਕੁਛ ਘੁੰਮ ਕੇ ਵੇਖਿਆ, ਬੜੇ ਬੜੇ ਅੱਛੀ ਸੰਸਥਾ 'ਚ ਬੈਠ ਕੇ ਵੇਖਿਆ, ਲੇਕਿਨ ਜਿਹੜਾ ਅੱਜ ਨਾਰਾਇਣ ਜੀ ਦੇ ਦਰਸ਼ਨ ਹੋਏ, ਗਰੀਬ ਨਾਰਾਇਣ ਦੇ ਦਰਸ਼ਨ ਹੋਏ ਨੇ, ਮੈਂ ਇਸ ਪਲ ਨੂੰ ਆਪਣੇ ਅੰਦਰ ਕਿੰਨਾ ਸਮੋਇਆ ਵਾ, ਇਹ ਮੈਂ ਹੀ ਜਾਣਦਾ, ਕਿੰਨਾ ਆਨੰਦ ਆਇਆ। ਸਾਕਸ਼ਾਤ ਕਿਸੇ ਨੇ ਭਗਵਾਨ ਦੇ ਦਰਸ਼ਨ ਕਰਨੇ ਨੇ, ਇਹ ਅਧਿਆਪਕਾਂ ਦਾ, ਇਹ ਪ੍ਰਿੰਸੀਪਲ ਦਾ ਦਰਸ਼ਨ ਕਰ ਲੇ, ਸਭ ਤੋਂ ਵੱਡਾ ਬੜੀ ਭਗਤੀ ਹੈ। ਮੇਰੇ ਨਾਲ ਮੈਂ ਸਭ ਨੂੰ ਆਪਣਾ ਆਸ਼ੀਰਵਾਦ ਦਿੰਦਾ ਔਰ ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਨਾ ਕਿ ਤੁਸੀਂ ਇਸੇ ਤਰ੍ਹਾਂ ਸਮਾਜ ਨੂੰ ਖੜਾ ਕਰਦੇ ਰਹੋ, ਕਿਉਂਕਿ ਮੈਂ ਆਰਐਸਐਸ ਦਾ ਮੁੱਢ ਤੋਂ ਵਰਕਰ ਹਾਂ, ਮੁੱਢ ਤੋਂ ਮੈਂ ਸਾਰਾ, ਮੇਰਾ ਨਾਂ ਹੀ ਜਿਹੜਾ ਵਾ ਉਹ ਰਾਸ਼ਟਰੀ ਸਵਯੰ ਸੇਵਕ ਸੰਘ, ਮਤਲਬ ਆਪਣੇ ਆਪ ਨੂੰ ਸੇਵਾ 'ਚ ਲਾਓ, ਫਿਰ ਹੀ ਸੰਘ ਬਣ ਜਾਂਦਾ। ਜੇ ਸੇਵਾ 'ਚ ਨਾ ਲਾਓਗੇ ਤੇ ਤੁਹਾਡੇ ਨਾਲ ਕੋਈ ਜੁੜੇਗਾ ਨਹੀਂ। ਮੈਂ ਤੇ ਹਰ ਤਰ੍ਹਾਂ ਨਾਲ ਸਾਰਾ ਸਹਿਯੋਗ ਦੇਖਿਆ ਵਾ, ਇਹਨਾਂ ਦਾ ਪਰਿਵਾਰ, ਇਹਨਾਂ ਦਾ ਕੁੱਲ, ਇਹਨਾਂ ਦਾ ਸਸੁਰਾਲ, ਇਹ ਬੱਚੀ ਨੂੰ ਵੀ ਦੇਖਿਆ ਕਿ ਇੱਕ ਬੱਚੀ ਨਾਲ ਮੈਂ ਹੁਣ ਸੰਪਰਕ ਕਰਨਾ, ਮੇਰੀ ਆਪਣੀ ਫੈਮਿਲੀ ਵਿੱਚੋਂ ਇਹ ਆਈ ਆ ਔਰ ਕਿੱਡੀ ਵੱਡੀ ਤਪੱਸਿਆ, ਰੋਜ਼ ਪਠਾਨਕੋਟੋਂ ਆਉਣਾ, ਡਿਊਟੀ ਦੇਣੀ। ਅੱਜ ਮਿਨਿਸਟਰ ਨੂੰ ਕਹਿ ਕੇ ਵੀ ਆਪਣੀ ਉੱਥੇ ਬਦਲੀ ਕਰ ਸਕਦਾ, ਲੇਕਿਨ ਆਪਣਾ ਪਤਾ ਨਹੀਂ ਉਹਦੇ ਮਨ 'ਚ ਕੀ ਹੈ, ਜਾਂ ਇਹਨਾਂ ਬੱਚਿਆਂ ਦਾ ਮੋਹ ਹੈ ਜਾਂ ਕੋਈ ਕਰਮ ਰੇਖਾ ਐਸੀ ਹੈ ਕਿ ਇੰਨਾ ਸਫ਼ਰ ਕਰਨ ਤੋਂ ਬਾਅਦ ਵੀ ਫਿਰ ਆ ਕੇ ਡਿਊਟੀ ਦਿੱਤੀ ਹੈ। ਮੈਂ ਇਹਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ। ਇਹਨਾਂ ਸ਼ਬਦਾਂ ਨਾਲ ਮੈਂ ਫਿਰ ਸਭ ਨੂੰ ਆਸ਼ੀਰਵਾਦ ਦਿੰਦਾ, ਪ੍ਰਮਾਤਮਾ ਸਭ ਦਾ ਭਲਾ ਕਰੇ। ਸਰਵੇ ਭਵੰਤੁ ਸੁਖਿਨः, ਸਰਵੇ ਸੰਤੁ ਨਿਰਾਮਯਾः, ਸਰਵੇ ਭਦਰਾਣਿ ਪਸ਼ਯੰਤੁ, ਮਾ ਕਸ਼ਚਿਤ ਦੁੱਖ ਭਾਗ ਭਵੇਤ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬਹੁਤ ਬਹੁਤ ਮਿਹਰਬਾਨੀ। ਅੱਜ 29 ਮਾਰਚ ਦਾ ਦਿਨ, ਜਿੱਥੇ 31 ਮਾਰਚ ਨੂੰ ਅਸੀਂ ਇੱਕ ਫਾਈਨੈਂਸ਼ੀਅਲ ਈਅਰ ਔਰ ਜਿਹੜਾ ਸਾਡਾ ਐਜੂਕੇਸ਼ਨ ਈਅਰ ਆ, ਉਹਨੂੰ ਖਤਮ ਹੁੰਦਾ ਸਾਡਾ 31 ਮਾਰਚ ਨੂੰ। 31 ਮਾਰਚ ਨੂੰ ਛੁੱਟੀ ਹੋਣ ਦੀ ਵਜ੍ਹਾ ਦੇ ਨਾਲ ਜਿਹੜਾ 29 ਮਾਰਚ ਆ, ਉਹ ਸਰਕਾਰ ਵੱਲੋਂ ਮੁਕੱਰਰ ਕੀਤਾ ਗਿਆ ਸੀਗਾ ਨਤੀਜੇ ਦੇ ਰੂਪ ਵਿੱਚ ਸਾਡੀ ਗ੍ਰੈਜੂਏਸ਼ਨ ਸੈਰੇਮਨੀ ਦੇ ਰੂਪ ਦੇ ਵਿੱਚ ਜਿਹੜੇ ਬੱਚੇ ਜਿਹੜੇ ਛੋਟੇ ਸਾਡੇ ਗ੍ਰੈਜੂਏਟ ਹੋ ਕੇ ਨੈਕਸਟ ਕਲਾਸਿਸ ਦੇ ਵਿੱਚ ਜਾ ਰਹੇ ਆ, ਉਹਨਾਂ ਨੂੰ ਆਨਰ ਕਰਨ ਵਾਸਤੇ ਔਰ ਜਿਹੜੇ ਬੱਚੇ ਸਾਡੇ ਜਿਹੜੇ ਫਸਟ, ਸੈਕੰਡ, ਥਰਡ ਜਾਂ ਵੱਖ-ਵੱਖ ਪੋਜੀਸ਼ਨਸ ਜਿਨ੍ਹਾਂ ਨੇ ਹਾਸਲ ਕੀਤੀਆਂ ਨੇ, ਉਹਨਾਂ ਨੂੰ ਆਨਰ ਕਰਨ ਵਾਸਤੇ ਅੱਜ ਦਾ ਦਿਨ ਮੁਕੱਰਰ ਕੀਤਾ ਗਿਆ ਸੀਗਾ, ਜਿਹਦੇ ਤਹਿਤ ਅਸੀਂ ਅੱਜ ਜਿਹੜਾ ਇਹ ਨਤੀਜੇ ਦੇ ਰੂਪ ਵਿੱਚ ਜਾਂ ਸਾਲਾਨਾ ਫੰਕਸ਼ਨ ਦੇ ਰੂਪ ਵਿੱਚ ਇੱਕ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਸੀਗਾ ਇਹਨਾਂ ਬੱਚਿਆਂ ਨੇ, ਜਿਹਦੇ ਵਿੱਚ ਸਾਡੇ ਛੋਟੇ-ਛੋਟੇ ਬੱਚਿਆਂ ਨੇ ਵੱਖ-ਵੱਖ ਆਈਟਮਸ ਪੇਸ਼ ਕੀਤੀਆਂ ਸੀਗੀਆਂ। ਬਹੁਤ ਅੱਛੇ ਤਰੀਕੇ ਦੇ ਨਾਲ ਉਹਨਾਂ ਨੇ ਜਿਹੜੀਆਂ ਆਪਣੀਆਂ ਆਪਣੀਆਂ ਆਈਟਮਸ ਆ ਸਟੇਜ ਦੇ ਉੱਤੇ ਨਿਭਾਈਆਂ ਨੇ। ਦਰਸ਼ਕਾਂ ਨੇ ਬੜਾ ਆਨੰਦ ਮਾਣਿਆ। ਉੱਥੇ ਨਾਲ ਦੇ ਨਾਲ ਹੀ ਸਾਡੇ ਕੋਲ ਸਾਡੇ ਸ਼ਹਿਰ ਦੀ ਸੰਘ ਕਮੇਟੀ 1313, ਗੁਰੂ ਨਾਨਕ ਸਾਹਿਬ ਦੇ ਫਲਸਫੇ ਦੇ ਨੂੰ ਲੈ ਕੇ ਜਿਹੜੇ ਚੱਲੇ ਨੇ, ਸਾਡੇ ਸ਼ਹਿਰ ਦੇ ਵਿੱਚੋਂ ਜਿਹੜਾ ਸੰਘ ਆ, ਹੁਸ਼ਿਆਰਪੁਰ ਤੋਂ ਚੱਲਦਾ ਹੋਇਆ ਡੇਰਾ ਬਾਬਾ ਨਾਨਕ ਤੱਕ ਜਿਹੜਾ ਪਹੁੰਚਦਾ ਹੈ, ਉਹਦੇ ਤਹਿਤ ਉਹਦੇ ਵਿੱਚ ਜਿਹੜੀ ਇਹ ਕਮੇਟੀ ਸੇਵਾ ਨਿਭਾਉਂਦੀ ਜਿੱਥੇ, ਉੱਥੇ ਨਾਲ ਦੇ ਨਾਲ ਆਪਣੀ ਬੱਚਤ ਦੇ ਵਿੱਚੋਂ ਸਾਡੇ ਇਹਨਾਂ ਬੱਚੇ ਜਿਹੜੇ ਵੱਖ-ਵੱਖ ਪੋਜੀਸ਼ਨਸ ਤੇ ਆਏ ਆ, ਉਹਨਾਂ ਨੂੰ ਆਨਰ ਕਰਨ ਵਾਸਤੇ ਸਾਰੀ ਕਮੇਟੀ, ਸਾਰੇ ਮੈਂਬਰ ਸਾਹਿਬਾਨ ਸਾਡੇ ਕੋਲ ਪਹੁੰਚੇ ਨੇ। ਮੈਂ ਜਿੱਥੇ ਆਪਣੇ ਸਕੂਲ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ, ਸ਼ੁਕਰੀਆ ਅਦਾ ਕੀਤਾ, ਉੱਥੇ ਨਾਲ ਦੇ ਨਾਲ ਉਹਨਾਂ ਦੀ ਇੱਕ ਅੱਛੀ ਸੋਚ ਕਿ ਜਿੱਥੇ ਜਿਹੜਾ ਇਹ ਦਿਨ ਮੁਕੱਰਰ ਕੀਤਾ ਗਿਆ, ਉੱਥੇ ਨਾਲ ਸਾਥ ਦਿੰਦੇ ਹੋਏ ਉਹਨਾਂ ਸਾਰੇ ਹੀ ਜਿਹੜੇ ਸਾਡੇ ਸਕੂਲ ਦੇ ਬੱਚੇ ਆ, ਉਹਨਾਂ ਨੂੰ ਇਸ ਗਿਫਟ ਦੇ ਰੂਪ ਦੇ ਵਿੱਚ ਸਾਨੂੰ ਬੈਗ ਪ੍ਰੈਜ਼ੈਂਟ ਕੀਤੇ ਆ। ਮੈਂ ਇਸ ਸੰਘ ਕਮੇਟੀ ਦਾ ਵੀ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਇੱਕ ਵਾਰੀ ਸਾਰੇ ਜਿਹੜੇ ਬੱਚੇ ਸਾਡੇ ਜਿਹੜੇ ਆ ਅੱਵਲ ਆਏ ਨੇ, ਵੱਖ-ਵੱਖ ਪੋਜੀਸ਼ਨਸ ਹਾਸਲ ਕੀਤੇ ਨੇ, ਉਹਨਾਂ ਨੂੰ, ਇਸ ਪੋਜੀਸ਼ਨ ਹੋਲਡਰਸ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਤੇ ਸਾਡੇ ਸਾਰੇ ਅਧਿਆਪਕਾਂ ਦੀ ਇੱਕ ਬੜੀ ਅੱਛੀ ਟੀਮ ਆ, ਜਿਹੜੀ ਸਾਰੇ ਮਿਲ ਕੇ ਇਹਨਾਂ ਬੱਚਿਆਂ ਨੂੰ ਜਿਹੜਾ ਅੱਛਾ ਐਜੂਕੇਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਆ ਸਾਡੇ ਇਸ ਸਰਕਾਰੀ ਪ੍ਰਾਇਮਰੀ ਸਕੂਲ, ਸਾਡੀ ਛੋਟੀ ਫੁਲਵਾੜੀ ਜਿਹੜੀ ਆ, ਉਹਦੇ ਵਿੱਚ ਭੇਜੋ ਤੇ ਇਹਨਾਂ ਨੂੰ ਅਸੀਂ ਅੱਛੇ ਤੋਂ ਅੱਛਾ ਜਿਹੜਾ ਬਣਾ ਸਕੀਏ। Thank you.
March ਨੂੰ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਰਿਜ਼ਲਟ ਦਾ ਦਿਨ ਸੀ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸੰਘ ਕਮੇਟੀ ਦੀ, ਜਿਹੜੇ ਇੱਥੇ ਆ ਕੇ ਉਹਨਾਂ ਨੇ ਸਾਨੂੰ ਬੱਚਿਆਂ ਨੂੰ ਬੈਗ ਡਿਸਟ੍ਰੀਬਿਊਟ ਕੀਤੇ ਤੇ ਆਪਣਾ ਕੀਮਤੀ ਸਮਾਂ ਸਾਨੂੰ ਦੇਣ ਵਾਸਤੇ, ਸਾਡੇ ਸਕੂਲ ਨੂੰ ਦੇਣ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਬੱਚਿਆਂ ਦੇ ਪੇਰੈਂਟਸ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਬੱਚਿਆਂ ਦੇ ਪੇਰੈਂਟਸ ਨੂੰ ਕਿ ਉਹ ਵੱਧ ਤੋਂ ਵੱਧ ਆਉਣ, ਸਾਡੇ ਸਰਕਾਰੀ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਦਾਖਲ ਕਰਵਾਉਣ ਤੇ ਸਰਕਾਰ ਵੱਲੋਂ ਦਿੱਤੀ ਗਈ ਸਹੂਲਤ ਦਾ ਫਾਇਦਾ ਜ਼ਿਆਦਾ ਤੋਂ ਜ਼ਿਆਦਾ ਉਠਾਉਣ।
ਪਿਆਰੇ ਬੱਚਿਓ, ਆਓ, ਪੰਜਾਬੀ ਸੱਭਿਆਚਾਰ ਦਾ ਇੱਕ ਵੱਖਰਾ ਰੰਗ ਬਾਲ ਬੋਲੀਆਂ ਦੇ ਸੰਗ ਤੁਹਾਡੀ ਖਿਦਮਤ ਵਿੱਚ ਹਾਜ਼ਰ ਹੈ। ਹੋ ਕੇ ਸਾਵਧਾਨ, ਦੇ ਕੇ ਕੰਨ, ਸੁਣੀਂ ਵੀ ਬੱਚਿਆ ਜਰਾ ਹੈ ਆ। ਹੋ ਤੜਕੇ ਉੱਠਣ ਨੂੰ ਚਿੱਤ ਨਹੀਂ ਕਰਦਾ, ਨੀਂਦ ਨੇ ਪਾਏ ਘੇਰੇ, ਚੜ੍ਹਿਆ ਸੂਰਜ ਚਮਕੀਆਂ ਕਿਰਨਾਂ, ਚੜ੍ਹਿਆ ਸੂਰਜ ਚਮਕੀਆਂ ਕਿਰਨਾਂ, ਰੌਣਕ ਚਾਰ ਚੁਫੇਰੇ, ਪਈ ਮੰਮੀ ਮੈਨੂੰ ਵਾਜਾਂ ਮਾਰੇ, ਮੰਮੀ ਮੈਨੂੰ ਵਾਜਾਂ ਮਾਰੇ, ਉੱਠ ਲਾਡਲੇ ਮੇਰੇ, ਘੰਟੀ ਸਕੂਲ ਦੀ ਵੱਜੀ, ਸਾਥੀ ਉਡੀਕਣ ਤੇਰੇ, ਘੰਟੀ ਸਕੂਲ ਦੀ ਵੱਜੀ, ਸਾਥੀ ਉਡੀਕਣ ਤੇਰੇ, ਘੰਟੀ ਸਕੂਲ ਦੀ ਵੱਜੀ ਹੋ।
ਓ ਸੁਣ ਵੇ ਰਾਣਿਆ, ਸੁਣ ਵੇ ਇੰਦਿਆ, ਜੱਸੇ ਨੂੰ ਬੁਲਾਈਏ, ਅੱਧੀ ਛੁੱਟੀ ਦਾ ਟਾਈਮ ਹੋ ਗਿਆ। ਅੱਧੀ ਛੁੱਟੀ ਦਾ ਟਾਈਮ ਹੋ ਗਿਆ, ਇਕੱਠਿਆਂ ਖਾਣਾ ਖਾਈਏ। ਬਈ ਖਾਣਾ ਖਾਂਦੇ ਗੱਲ ਨਾ ਕਰੀਏ, ਖਾਣਾ ਖਾਂਦੇ ਗੱਲ ਨਾ ਕਰੀਏ, ਜੂਠਾ ਨਾ ਬਚਾਈਏ, ਪਹਿਲਾਂ ਹੱਥ ਧੋਈਏ, ਫੇਰ ਪੰਗਤਾਂ ਲਾਈਏ, ਪਹਿਲਾਂ ਹੱਥ ਧੋਈਏ, ਫੇਰ ਪੰਗਤਾਂ ਲਾਈਏ, ਪਹਿਲਾਂ ਹੱਥ ਧੋਈਏ। ਹੋ ਸੁਣ ਵੇ ਦੀਪਿਆ, ਚੌਥੀ ਗੇਮਾਂ ਖੇਡਣ ਦੀ ਆਦਤ ਨੀ ਤੇਰੀ ਹਟਦੀ, ਫਿਰ ਪਛਤਾਵੇਂਗਾ। ਨਿਗਾਹ ਅੱਖਾਂ ਦੀ ਘਟ ਗਈ, ਫਿਰ ਪਛਤਾਵੇਂਗਾ। ਜਦੋਂ ਨਿਗਾਹ ਅੱਖਾਂ ਦੀ ਘਟ ਗਈ, ਫਿਰ ਪਛਤਾਵੇਂਗਾ। ਹੋ ਪਾਲੀ ਕਹਿੰਦੀ ਸੁਣ ਨੀ ਲੱਭੀਏ, ਸੱਚੀ ਆਖ ਸੁਣਾਈਏ, ਬਈ ਚਾਹ ਥੋੜ੍ਹੀ ਦੁੱਧ ਬਹੁਤਾ ਪੀਏ, ਚਾਹ ਥੋੜ੍ਹੀ ਦੁੱਧ ਬਹੁਤਾ ਪੀਏ, ਘਰ ਦੀ ਰੋਟੀ ਖਾਈਏ। ਬਈ ਦਾਦੀ ਮਾਂ ਨੇ ਖੀਰ ਬਣਾਈ, ਦਾਦੀ ਮਾਂ ਨੇ ਖੀਰ ਬਣਾਈ, ਖੀਰ ਬਣਾਈ, ਬਾਟੇ ਭਰ ਭਰ ਖਾਈਏ, ਬਰਗਰ ਪੀਜ਼ਿਆਂ ਤੇ ਰਤਾ ਨੇੜੇ ਨਾ ਜਾਈਏ, ਬਰਗਰ ਪੀਜ਼ਿਆਂ ਤੇ ਰਤਾ ਨੇੜੇ ਨਾ ਜਾਈਏ, ਬਰਗਰ ਪੀਜ਼ਿਆਂ ਤੇ। ਹੋ ਪੰਜ ਦਿਨ ਕਰੀਆਂ ਖੂਬ ਪੜ੍ਹਾਈਆਂ, ਸ਼ਨੀਵਾਰ ਦਿਨ ਆਇਆ, ਸਾਰੇ ਬੱਚਿਆਂ ਇਕੱਠਿਆਂ ਹੋ ਕੇ, ਸਾਰੇ ਬੱਚਿਆਂ ਇਕੱਠਿਆਂ ਹੋ ਕੇ ਇੱਕ ਥਾਂ ਮਜਮਾ ਲਾਇਆ ਬਈ, ਗੀਤ ਚੁਟਕਲੇ ਖੂਬ ਸੁਣਾਏ, ਗੀਤ ਚੁਟਕਲੇ ਖੂਬ ਸੁਣਾਏ, ਗਿੱਧਾ ਭੰਗੜਾ ਪਾਇਆ। ਉਹ ਪਛਤਾਊਗਾ ਜੋ ਅੱਜ ਸਕੂਲ ਨਹੀਂ ਆਇਆ, ਉਹ ਪਛਤਾਊਗਾ ਜੋ ਅੱਜ ਸਕੂਲ ਨਹੀਂ ਆਇਆ, ਉਹ ਪਛਤਾਊਗਾ।
ਕਹਿੰਦੇ ਨੇ ਕਿ ਕੋਈ ਵੀ ਜਿਹੜਾ ਫੰਕਸ਼ਨ ਆ, ਉਹਦਾ ਜਿਹੜਾ ਆਗਾਜ਼, ਅੰਤ, ਜੇਕਰ ਅਸੀਂ ਆਗਾਜ਼ ਪਰਮਾਤਮਾ ਦੇ ਨਾਮ ਤੋਂ ਕਰਦੇ ਹਾਂ ਤੇ ਜਿਹੜਾ ਅੰਤ ਆ, ਉਹ ਇੱਕ ਭੰਗੜੇ ਦੇ ਨਾਲ ਹੁੰਦਾ। ਔਰ ਇਸੇ ਹੀ ਭੰਗੜੇ ਦੀ ਲੜੀ ਦੇ ਤਹਿਤ ਸਾਡੇ ਸਕੂਲ ਦੇ ਜਿਹੜੇ ਛੋਟੇ ਛੋਟੇ ਬੱਚੇ, ਜਿਹੜੇ ਬਾਲ ਬੋਲੀਆਂ, ਜਦੋਂ ਤੁਸੀਂ ਇਹਨਾਂ ਬੋਲੀਆਂ ਜਿੱਥੇ ਇੱਕ ਗਾਣੇ ਦੇ ਰੂਪ ਵਿੱਚ ਸੁਣੋਗੇ, ਔਰ ਇਹਨਾਂ ਬੋਲੀਆਂ, ਇਹ ਜਿਹੜੀਆਂ ਬੋਲੀਆਂ ਅਸੀਂ ਲਈਆਂ ਨੇ, ਇਹਨਾਂ ਬੱਚਿਆਂ ਦੀ ਸਿਲੇਬਸ ਦੀ ਬੁੱਕ ਦੇ ਵਿੱਚੋਂ ਹੀ ਨੇ ਜੀ। ਚੌਥੀ ਕਲਾਸ ਦੀ ਪੰਜਾਬੀ ਦੀ ਪੁਸਤਕ ਦੇ ਵਿੱਚ ਹੀ ਨੇ ਜੀ ਬਾਲ ਬੋਲੀਆਂ, ਜਿਹਦੇ ਵਿੱਚ ਜਿਹੜੀ ਉਸ ਕਵਿਤਾ ਦੀ ਜਿਹੜੀ ਇੱਕ ਇੱਕ ਲਾਈਨ ਆ, ਜਿਹੜੇ ਇਹਨਾਂ ਬੱਚਿਆਂ ਵਾਸਤੇ ਇੰਜੋਏ ਭਰਪੂਰ ਆ, ਮਨੋਰੰਜਕਦਾਇਕ ਆ, ਉੱਥੇ ਨਾਲ ਨਾਲ ਸਿਹਤਦਾਇਕ ਵੀ ਹੈਗੀ ਆ। ਉਮੀਦ ਆ ਕਿ ਤੁਹਾਨੂੰ ਸਾਰਿਆਂ ਨੂੰ ਇਹ ਜਿਹੜਾ ਬੱਚਿਆਂ ਦੁਆਰਾ ਤਿਆਰ ਕੀਤੀਆਂ ਹੋਈਆਂ ਬਾਲ ਬੋਲੀਆਂ ਜਿਹੜੀਆਂ ਇੱਕ ਭੰਗੜੇ ਦੇ ਰੂਪ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਉਣਗੀਆਂ।
ਸ਼ਰਾਬ ਡੋਲ੍ਹ ਦੂੰ।
ਮੇਰੇ ਕੋਲ ਮੇਰੀ ਅਹਿਮਦੀਆ ਜਮਾਤ ਤੋਂ ਸਾਡੇ ਪੱਤਰਕਾਰ ਵੀਰ ਵੀ ਨੇ, ਬੜੇ ਅੱਛੇ ਮੇਰੇ ਅਜ਼ੀਜ਼ ਨੇ, ਗੁਲਾਮ ਤਾਰੀ ਜੀ ਪਹੁੰਚੇ ਨੇ। ਉਹਨਾਂ ਨੂੰ ਇੱਥੇ ਪਹੁੰਚਣ ਤੇ ਬਹੁਤ
ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ? ਬਾਬਲ ਮੇਰੇ ਕਾਜਲ ਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਨਿੱਕੀ ਨਿੱਕੀ ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ? ਕੱਢ ਰਹੀ ਆਂ। ਜਾਂਦੇ ਜਾਂਦੇ ਕਾਜਲ ਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਨਿੱਕੀ ਨਿੱਕੀ ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ।